ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਮੁਮਤਾਜ, ਉਹਨਾਂ ਦੀ ਗੱਲ ਕਰਨ ਲੱਗੇ ਆਂ ਜੀ। ਕੋਟਲਾ ਨਿਹੰਗ ਖਾਂ ਰੋਪੜ ਦੇ ਨਾਲ ਰਹਿਣ ਵਾਲੇ ਨਿਹੰਗ ਖਾਂ ਦੀ ਪੁੱਤਰੀ ਹੈ। ਉਹਦੇ ਭਰਾ ਦਾ ਨਾਂ ਹੈਗਾ ਚੌਧਰੀ ਆਲਮ ਖਾਂ। ਉਹਦੀ ਛੋਟੀ ਭੈਣ ਆ। ਬਚਪਨ ਦੇ ਵਿੱਚ ਹੀ ਉਹਦਾ ਰਿਸ਼ਤਾ ਹੋ ਗਿਆ ਵਾ, ਤਕਰੀਬਨ ਚੌਦਾਂ ਪੰਦਰਾਂ ਸਾਲ ਦੀ ਉਮਰ ਦੇ ਵਿੱਚ। ਅਰਫਾਨ ਖਾਨ ਜਿਹੜਾ ਸੀਗਾ, ਉਹ ਸੀਗਾ ਬੱਸੀ ਪਠਾਣਾ ਦਾ। ਸਾਖੀ ਇਦਾਂ ਵਾਪਰਦੀ, ਆਪਾਂ ਸਾਰਿਆਂ ਸੁਣੀ ਆ। ਜਦੋਂ ਦਸਵੇਂ ਪਾਤਸ਼ਾਹ ਅਨੰਦਪੁਰਗੜ੍ਹ ਦਾ ਕਿਲ੍ਹਾ ਛੱਡਦੇ ਆ, ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੁੰਦੇ ਆ। ਭਾਈ ਬਚਿੱਤਰ ਸਿੰਘ ਜੀ ਨਿਹੰਗ ਖਾਂ ਦੇ ਘਰੇ ਉਹਨਾਂ ਨੂੰ ਲਿਆਂਦਾ ਜਾਂਦਾ। ਇੱਕ ਕਮਰੇ ਵਿੱਚ ਭਾਈ ਬਚਿੱਤਰ ਸਿੰਘ ਜੀ ਜਿਹੜੇ ਆ, ਉਹ ਜ਼ਖਮੀ ਬੇਹੋਸ਼ ਅਵਸਥਾ 'ਚ ਪਏ ਆ, ਤਾਂ ਬੀਬੀ ਮੁਮਤਾਜ ਨੂੰ ਉਹਨਾਂ ਦੀ ਸੇਵਾ ਵਿੱਚ ਲਾਇਆ ਗਿਆ ਹੈ। ਉਹ ਸੇਵਾ ਕਰ ਰਹੇ ਹਨ। ਉਸ ਵੇਲੇ ਜਿਹੜੇ ਮੁਗਲ ਫੌਜੀ ਆ, ਉਹ ਆ ਜਾਂਦੇ ਆ ਲੱਭਦੇ ਲੱਭਦੇ, ਤੇ ਉਹ ਕਹਿੰਦੇ ਵੀ ਇੱਥੇ ਕੋਈ ਅੰਦਰ ਹੈ। ਤਾਂ ਉਸ ਵੇਲੇ ਨਿਹੰਗ ਖਾਂ ਭਾਈ ਬਚਿੱਤਰ ਸਿੰਘ ਜਿਹੜੇ ਬੇਹੋਸ਼ ਪਏ ਆ, ਉਹਨਾਂ ਨੂੰ ਬਚਾਉਣ ਦੀ ਖਾਤਰ ਇਹ ਕਹਿ ਦਿੰਦੇ ਆ ਕਿ ਅੰਦਰ ਮੇਰੇ ਧੀ ਤੇ ਜਵਾਈ ਹਨ। ਇਹ ਮੁਸਲਿਮ ਧਰਮ ਦੇ ਅਨੁਸਾਰ ਜਿਹੜਾ ਇਹ ਬਹੁਤ ਸਤਿਕਾਰਯੋਗ ਰਿਸ਼ਤਾ ਵਾ, ਔਰ ਜਦੋਂ ਇਹ ਕੋਈ ਕਹਿ ਦੇ ਕਿ ਧੀ ਜਵਾਈ, ਤੇ ਉਸ ਕਮਰੇ ਦੀ ਫਿਰ ਤਲਾਸ਼ੀ ਨਹੀਂ ਹੁੰਦੀ। ਮੁਗਲਾਂ ਨੇ ਤਲਾਸ਼ੀ ਨਹੀਂ ਕੀਤੀ, ਮੁੜ ਗਏ। ਬੀਬੀ ਮੁਮਤਾਜ ਨੇ ਅੰਦਰ ਬੈਠੇ ਇਹ ਗੱਲ ਸੁਣ ਲਈ। ਇਹ ਗੱਲ ਧਿਆਨ ਦੇ ਨਾਲ ਸਮਝਣ ਵਾਲੀ ਆ ਕਿ ਰਿਸ਼ਤਾ ਇਰਫਾਨ ਖਾਨ ਬੱਸੀ ਪਠਾਣਾ ਵਾਲੇ ਦੇ ਨਾਲ ਹੋਇਆ, ਪਰ ਸੇਵਾ 'ਚ ਬੈਠੇ ਹੋਏ ਆ ਬੇਹੋਸ਼ ਪਏ ਭਾਈ ਬਚਿੱਤਰ ਸਿੰਘ ਜੀ ਦੇ ਕੰਨਾਂ ਨਾਲ ਸੁਣ ਲਿਆ ਕਿ ਪਿਤਾ ਨੇ ਕਿਹਾ ਮੇਰੇ ਧੀ ਜਵਾਈ ਅੰਦਰ ਹਨ। ਤਾਂ ਉਸ ਵੇਲੇ ਭਾਈ ਬਚਿੱਤਰ ਸਿੰਘ ਜੀ ਨੂੰ ਹੋਸ਼ ਨਹੀਂ ਆਈ। ਅਗਲੇ ਦਿਨ ਭਾਈ ਬਚਿੱਤਰ ਸਿੰਘ ਜੀ ਚੜ੍ਹਾਈ ਕਰ ਜਾਂਦੇ ਹਨ। ਥੋੜੇ ਦਿਨਾਂ ਬਾਅਦ ਗੱਲ ਚੱਲਦੀ ਹੈ ਬੀਬੀ ਮੁਮਤਾਜ ਦੇ ਵਿਆਹ ਦੀ। ਉਸ ਵੇਲੇ ਬੀਬੀ ਮੁਮਤਾਜ ਕਹਿੰਦੀ ਹੱਥ ਜੋੜ ਕੇ, ਪਿਤਾ ਜੀ, ਤੁਸੀਂ ਮੇਰਾ ਰਿਸ਼ਤਾ ਇਰਫਾਨ ਖਾਨ ਦੇ ਨਾਲ ਕੀਤਾ ਸੀ, ਉਹ ਇੱਕ ਚੰਗਾ ਇਨਸਾਨ ਨਹੀਂ ਸੀ, ਪਰ ਫੇਰ ਵੀ ਮੈਂ ਤੁਹਾਡੇ ਅੱਗੇ ਆਪਣਾ ਸੀਸ ਝੁਕਾਉਂਦਿਆਂ ਉਹ ਰਿਸ਼ਤਾ ਪ੍ਰਵਾਨ ਕਰ ਲਿਆ। ਪਰ ਹੁਣ ਤੁਸੀਂ ਇੱਕ ਭਾਈ ਬਚਿੱਤਰ ਸਿੰਘ ਵਰਗੇ ਮਹਾਨ ਗੁਰਸਿੱਖ, ਮਹਾਨ ਸ਼ਹੀਦ ਦੀ ਮੈਨੂੰ ਪਤਨੀ ਕਹਿ ਦਿੱਤਾ, ਤੇ ਹੁਣ ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇੰਨੇ ਮਹਾਨ ਸ਼ਹੀਦ ਦੀ ਮੈਨੂੰ ਪਤਨੀ ਬਣਾ ਕੇ ਹੁਣ ਮੈਨੂੰ ਇੱਕ ਇਹ ਅਜਿਹੇ ਇਨਸਾਨ ਦੇ ਪੈਰਾਂ 'ਚ ਨਾ ਰੋਲਿਓ, ਉਹਦੀ ਪਤਨੀ ਬਣਾਉ ਬਣਨ ਲਈ ਮਜਬੂਰ ਨਾ ਕਰਿਓ। ਮੈਂ ਤੁਹਾਡੀ ਪੱਗ ਨੂੰ ਦਾਗ ਨਹੀਂ ਲਾਵਾਂਗੀ, ਸਾਰੀ ਉਮਰ ਕੁਆਰੀ ਰਹਿ ਕੇ ਬਤੀਤ ਕਰਾਂਗੀ। ਮੇਰੀ ਇਹ ਬੇਨਤੀ ਆ। ਪਿਤਾ ਭਰਾ ਜਿਹੜੇ ਉਹਨਾਂ ਦੇ ਵੀ ਉਹਨਾਂ ਉਹਦਾ ਸਿਦਕ ਦੇਖ ਕੇ ਸਿਰ ਨਵ ਗਏ। ਸੋ ਬੀਬੀ ਮੁਮਤਾਜ ਭਾਈ ਬਚਿੱਤਰ ਸਿੰਘ ਜੀ ਨੂੰ ਮਨ ਹੀ ਮਨ ਆਪਣਾ ਪਤੀ ਮੰਨ ਕੇ ਸਾਰੀ ਉਮਰ, ਔਰ ਉਮਰ ਉਹਨਾਂ ਦੀ ਇੱਕ ਸੌ ਇਕੱਤੀ ਸਾਲ ਟੋਟਲ ਹੋਈ ਹੈ, ਇੱਕ ਸੌ ਇਕੱਤੀ ਸਾਲ। ਤੇ ਦਸਵੇਂ ਪਾਤਸ਼ਾਹ ਨੇ ਕੁਛ ਸ਼ਸਤਰ ਦਿੱਤੇ ਸੀਗੇ ਉਹਨਾਂ ਨੂੰ, ਜਿਹੜੇ ਅੱਜ ਵੀ ਭੱਠਾ ਸਾਹਿਬ ਉੱਥੇ ਸੁਸ਼ੋਭਿਤ ਹਨ। ਸੋ ਬੀਬੀ ਮੁਮਤਾਜ ਜੀ ਦੀ ਉਸ ਤੋਂ ਬਾਅਦ ਚ ਰੂਟੀਨ ਬਣ ਗਈ ਸੀ ਸਵੇਰੇ ਉੱਠਣਾ, ਇਸ਼ਨਾਨ ਪਾਣੀ ਕਰਨਾ, ਸ਼ਸਤਰਾਂ ਦੇ ਕੋਲ ਬੈਠ ਜਾਣਾ, ਪੂਰਾ ਧਿਆਨ ਇਕਾਗਰ ਚਿੱਤ ਕਰਕੇ ਉੱਥੇ ਹੀ ਗੁਰਬਾਣੀ ਪੜ੍ਹਨੀ ਹੈ, ਉੱਥੇ ਹੀ ਬੈਠ ਕੇ ਸਾਰਾ ਦਿਨ ਸਿਮਰਨ ਕਰਨਾ। ਸ਼ਾਮ ਨੂੰ ਜਿੱਥੇ ਭਾਈ ਬਚਿੱਤਰ ਸਿੰਘ ਜੀ ਦਾ ਸੰਸਕਾਰ ਹੋਇਆ ਸੀ, ਉਹਨਾਂ ਦਾ ਅੰਗੀਠਾ ਸਾਹਿਬ ਸੀ, ਉਸ ਸਥਾਨ ਤੇ ਬੈਠ ਕੇ ਨਿਤਨੇਮ ਕਰਨਾ, ਭਜਨ ਬੰਦਗੀ ਕਰਨੀ। ਇਹ ਉਹਨਾਂ ਦਾ ਡੇਲੀ ਜੀਵਨ ਸੀ, ਡੇਲੀ ਰੂਟੀਨ ਸੀ, ਸੋ ਨਿਤਨੇਮ ਸੀ, ਜਤ ਸੱਤ ਵਿੱਚ ਕਾਇਮ ਰਹੇ। ਬੀਬੀ ਮੁਮਤਾਜ ਜੀ ਜਿਹੜੇ ਉਹ ਬਹੁਤ ਘੱਟ ਬੋਲਦੇ ਸੀ, ਅੱਠੇ ਪਹਿਰ ਸਿਮਰਨ ਚ ਰਹਿੰਦੇ ਸੀ। ਕਦੇ ਕਦੇ ਜਦੋਂ ਬੋਲਦੇ ਸੀ ਨਾ, ਫਿਰ ਕਹਿੰਦੇ ਸੀ, ਭਾਨੇ ਦਾ ਖਾਬਿੰਦ ਗੁਰੂ ਗੋਬਿੰਦ ਸਿੰਘ, ਹਰ ਥਾਂ ਸਹਾਏ ਗੁਰੂ ਗੋਬਿੰਦ ਸਿੰਘ, ਹਰਤਾ ਕਰਤਾ ਗੁਰੂ ਗੋਬਿੰਦ ਸਿੰਘ, ਬਿਰਧ ਬਾਣੇ ਦੀ ਲਾਜ ਰੱਖੇ ਗੁਰੂ ਗੋਬਿੰਦ ਸਿੰਘ, ਵਾਹ ਵਾਹ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ। ਏਦਾਂ ਉਹ ਦਸਵੇਂ ਪਾਤਸ਼ਾਹ ਨੂੰ ਯਾਦ ਕਰਦੇ ਸੀਗੇ। ਸੌ ਸਾਲ ਤਕਰੀਬਨ ਉਹ ਉੱਥੇ ਹੀ ਰਹੇ ਆ। ਉਸ ਤੋਂ ਬਾਅਦ ਚ ਉਹਨਾਂ ਨੇ ਇੱਥੇ ਇੱਕ ਕਿਲ੍ਹਾ ਬਣਾ ਕੇ, ਆ ਜਿਹੜਾ ਪਿੰਡ ਆ ਨਰੰਗਪੁਰ ਬੜੀ, ਇੱਥੇ ਇੱਕ ਕਿਲ੍ਹਾ ਬਣਾ ਕੇ ਉਹਨਾਂ ਵਾਸਤੇ ਖੂਹ ਲਗਾ ਦੇ ਦਿੱਤਾ। ਉਹਨਾਂ ਲਈ ਇੱਕ ਦੋ ਸੇਵਕ ਇੱਥੇ ਛੱਡ ਦਿੱਤੇ ਗਏ। ਉਦੋਂ ਫਿਰ ਬੀਬੀ ਜੀ ਇੱਥੇ ਰਹੇ ਅਖੀਰਲਾ ਸਮਾਂ ਤਕਰੀਬਨ ਤੀਹ ਬੱਤੀ ਸਾਲ, ਔਰ ਇੱਥੋਂ ਇੱਕ ਮਹੀਨੇ ਬਾਅਦ ਉਸ ਸਥਾਨ ਤੇ ਜਾਂਦੇ ਸੀਗੇ ਰੋਪੜ, ਔਰ ਉੱਥੇ ਦੀ ਜਿਹੜੀ ਮਿੱਟੀ ਸੀ ਨਾ, ਉੱਥੋਂ ਦੀ ਧੂੜ ਸੀਗੀ, ਉਹ ਆਪਣੇ ਮਸਤਕ ਨੂੰ ਉੱਥੇ ਲਾਉਂਦੇ ਹੁੰਦੇ ਸੀ, ਫਿਰ ਇੱਥੇ ਆ ਜਾਂਦੇ ਸੀ। ਇੱਕ ਇਹ ਬੀਬੀ ਸੀਗੀ। ਹੁਣ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਅਸੀਂ ਉਹਨੂੰ ਮੰਨਾਂਗੇ ਜਾਂ ਉਹਨਾਂ ਭੈਣਾਂ ਨੂੰ ਮੰਨਾਂਗੇ ਜਿਨ੍ਹਾਂ ਨੇ ਆਪਣਾ ਗੁਰੂ ਅਨੁਸਾਰ, ਗੁਰੂ ਆਸ਼ੇ ਅਨੁਸਾਰ ਜੀਵਨ ਜੀਣਾ ਛੱਡ ਦਿੱਤਾ? ਨਹੀਂ, ਅਸੀਂ ਕਹੀਏ ਲੱਖ ਵਾਰ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਹਾਂ, ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਹਾਂ, ਇਹਦੇ ਨਾਲ ਸਾਡੇ ਨੰਬਰ ਨਹੀਂ ਬਣਨੇ। ਨੰਬਰ ਉਦੋਂ ਬਣਨੇ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਕਹਿਣਗੇ ਇਹ ਮੇਰਾ ਪੁੱਤਰ ਹੈ, ਇਹ ਮੇਰੀ ਧੀ ਹੈ। ਇਹ ਇੱਕ ਸਿਰੇ ਦੀ ਉਦਾਹਰਨ ਹੈ ਜੇ ਕਿਸੇ ਨੇ ਚੰਗਾ ਜੀਵਨ ਜਿਉਣਾ ਹੋਵੇ ਤੇ। ਇਹ ਬੀਬੀ ਮੁਮਤਾਜ, ਅਸੀਂ ਕਹੀਏ ਲੱਖ ਵਾਰ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਹਾਂ, ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਹਾਂ, ਇਹਦੇ ਨਾਲ ਸਾਡੇ ਨੰਬਰ ਨਹੀਂ ਬਣਨੇ। ਨੰਬਰ ਉਦੋਂ ਬਣਨੇ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਕਹਿਣਗੇ ਇਹ ਮੇਰਾ ਪੁੱਤਰ ਹੈ, ਇਹ ਮੇਰੀ ਧੀ ਹੈ। ਇਹ ਇੱਕ ਸਿਰੇ ਦੀ ਉਦਾਹਰਨ ਹੈ ਜੇ ਕਿਸੇ ਨੇ ਚੰਗਾ ਜੀਵਨ ਜਿਉਣਾ ਹੋਵੇ ਤੇ। ਇਹ ਬੀਬੀ ਮੁਮਤਾਜ ਜਿਹਨੂੰ ਅਸੀਂ ਕਾਫੀ ਹੱਦ ਤੱਕ ਭੁਲਾ ਛੱਡਿਆ ਇਤਿਹਾਸ ਦੇ ਵਿੱਚੋਂ। ਚਾਹੀਦਾ ਤੇ ਇਹ ਸੀਗਾ ਕਿ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਹਰ ਧੀ ਭੈਣ ਇਸ ਗੱਲ ਨੂੰ ਦ੍ਰਿੜ ਕਰਦੀ ਕਿ ਜੀਵਨ ਜੀਵਣਾ ਤੇ ਬੀਬੀ ਮੁਮਤਾਜ ਵਰਗਾ ਜੀਵਣਾ, ਜੀਵਨ ਜੀਵਣਾ ਮਾਤਾ ਭਾਗ ਕੌਰ ਵਰਗਾ ਜੀਵਣਾ, ਜੀਵਨ ਜੀਵਣਾ ਤੇ ਇਹ ਗੁਰਸਿੱਖ ਬੀਬੀਆਂ ਵਰਗਾ ਜੀਵਣਾ। ਇਹ ਥੋੜੀ ਕਿ ਅਸੀਂ ਫਿਲਮੀ ਐਕਟਰਾਂ ਵਰਗਾ ਵੇਖ ਕੇ ਜੀਵਣਾ। ਭਾਈ ਫਿਰ ਅਸੀਂ ਉਹਨਾਂ ਨੂੰ ਤੇ ਪਸੰਦ ਆ ਸਕਦੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਪਸੰਦ ਆਉਣ ਦੀ ਆਸ ਨਾ ਰੱਖੀਏ। ਇਹ ਗੱਲ ਕੱਲੀਆਂ ਬੀਬੀਆਂ ਵਾਸਤੇ ਨਹੀਂ, ਬੀਬੀਆਂ ਸਿੰਘਾਂ ਵਾਸਤੇ ਹੈ, ਜਿੰਨੀ ਤੁਹਾਡੇ ਵਾਸਤੇ ਓਨੀ ਮੇਰੇ ਵਾਸਤੇ ਹੈ। ਇਹ ਬਹੁਤ ਇੰਪੋਰਟੈਂਟ ਆ ਕਿ ਅਸੀਂ ਜੀਵਨ ਦੇ ਵਿੱਚ ਕੁਝ ਨਿਯਮ ਜਿਹੜੇ ਆ ਨਾ ਉਹ ਧਾਰਨ ਜ਼ਰੂਰ ਕਰੀਏ।
ਇੱਕ ਕਿਸੇ ਵੀ ਦੇਸ਼ ਦਾ, ਕਿਸੇ ਸਟੇਟ ਦਾ ਕੋਈ ਕਾਨੂੰਨ ਹੁੰਦਾ, ਕੋਈ ਇਨਸਾਨ ਉਸ ਕਾਨੂੰਨ ਨੂੰ ਨਾ ਮੰਨੇ ਤੇ ਉਹ ਬਾਗੀ ਹੋ ਕੇ ਜਿੰਨਾ ਚਿਰ ਮਰਜ਼ੀ ਆਪਣੀ ਖੁੱਲ੍ਹਦਿਲੀ ਨਾਲ ਜੀ ਸਕਦਾ। ਪਰ ਯਾਦ ਰੱਖਿਓ, ਜਿਸ ਦਿਨ ਉਹ ਸਟੇਟ ਦੇ ਕਬਜ਼ੇ ਆ ਗਿਆ, ਉਸ ਦਿਨ ਉਹਨੂੰ ਸਜ਼ਾ ਮਿਲੇਗੀ ਹੀ ਮਿਲੇਗੀ। ਐਗਜ਼ੈਕਟਲੀ ਸੇਮ ਵੇ ਤੁਹਾਨੂੰ ਇੱਕ ਜ਼ਿੰਦਗੀ ਮਿਲੀ ਆ, ਉਹ ਪੰਜਾਹ, ਸੱਠ, ਸੱਤਰ, ਸੌ ਸਾਲ ਦੀ ਹੋ ਸਕਦੀ ਆ। ਉਹ ਤੁਹਾਨੂੰ ਪਰਮੇਸ਼ਰ ਨੇ ਨਿਯਮਾਂ ਨੇ ਬੰਨ੍ਹ ਕੇ ਭੇਜਿਆ ਵਾ, ਜੋ ਗੁਰਬਾਣੀ ਨੇ ਦੱਸੇ। ਤੁਸੀਂ ਮੰਨੋਗੇ ਤੇ ਹੁਕਮ ਅਨੁਸਾਰ ਜੀਵਾਂਗੇ, ਨਹੀਂ ਮੰਨਾਂਗੇ ਤੇ ਹੁਕਮ ਤੋਂ ਬਾਹਰ ਹੋ ਕੇ ਜੀਵਾਂਗੇ। ਹੁਕਮ ਤੋਂ ਬਾਹਰ, ਗੁਰੂ ਦੇ ਹੁਕਮ ਤੋਂ ਬਾਗੀ ਹੋ ਕੇ ਲੱਖ ਵਾਰੀ ਜੀ ਲਈਏ, ਪਰ ਇੱਕ ਦਿਨ ਲੇਖਾ ਹੋਣਾ ਵਾ, ਉਹ ਲੇਖਾ ਹੋਣਾ ਵਾ ਜਿਹਦੇ ਬਾਰੇ ਕਹਿ ਦਿੱਤਾ, ਸਭਨਾ ਕਾ ਦਰ ਲੇਖਾ ਹੋਏ, ਸਭਨਾ ਕਾ ਦਰ ਲੇਖਾ ਹੋਏ, ਕਰਨੀ ਬਾਝੋਂ ਤਰੇ ਨਾ ਕੋਏ। ਉਥੇ ਕਰਨੀ ਤੋਂ ਬਿਨਾਂ ਤਰਿਆ ਨਹੀਂ ਜਾਣਾ। ਤੇ ਭਾਈ ਮਰਨ ਲਖਾਏ ਮੰਡਲ ਮੈਂ ਆਏ। ਜਿਹੜਾ ਦੁਨੀਆ ਦਾ ਬਾਗੀ ਹੋ ਸਕਦਾ, ਸਾਰੀ ਉਮਰ ਬਾਗੀ ਰਹਿ ਕੇ ਹੀ ਕਿਤੇ ਚੜ੍ਹਾਈ ਕਰ ਜੇ, ਸਰਕਾਰ ਦੇ ਕਦੀ ਕਬਜ਼ੇ 'ਚ ਹੀ ਨਾ ਆਵੇ। ਪਰ ਇੱਥੇ ਅਸੀਂ ਜੀਵ ਜਿਹੜੇ ਆ, ਸਾਨੂੰ ਪਰਮੇਸ਼ਰ ਨੂੰ ਜਾ ਕੇ ਲੇਖਾ ਦੇਣਾ ਹੀ ਪੈਣਾ। ਅਸੀਂ ਪਰਮੇਸ਼ਰ ਕੋਲੋਂ ਭੱਜ ਨਹੀਂ ਸਕਾਂਗੇ। ਮਰਨ ਲਿਖਾਏ ਮੰਡਲ ਮੈਂ ਆਏ, ਮਰਨਾ ਸੱਚ, ਜਿਉਣਾ ਝੂਠ। ਝੂਠ ਦੀ ਦੁਨੀਆ ਲੱਖ ਵਾਰੀ ਜੀ ਜਾਈਏ, ਸੱਚ ਉਸੇ ਦਿਨ ਹੋਣਾ ਜਿੱਦਣ ਜਾਣਾ ਪੈਣਾ। ਉਸ ਦਿਨ ਲੇਖਾ ਵੀ ਹੋਣਾ ਔਰ ਉਸ ਦਿਨ ਅਸੀਂ ਆਪਣੇ ਆਪ ਨੂੰ ਬਚਾ ਨਹੀਂ ਸਕਾਂਗੇ। ਆਓ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਤੇ ਧੀਆਂ ਬਣੀਏ, ਅੰਮ੍ਰਿਤਧਾਰੀ ਹੋਈਏ, ਬਾਣੇ ਬਾਣੀ ਦੇ ਧਾਰਨੀ ਹੋਈਏ। ਉਹ ਇੱਕ ਸੌ ਇਕੱਤੀ ਸਾਲ ਜੀਵਨੀ ਜਿਹੜੀ ਆ, ਉਹ ਜੱਤ ਸੱਤ ਚ ਰਹਿ ਕੇ ਨਿਭਾ ਗਏ। ਸਾਡੇ ਕੋਲ ਸੱਠ, ਸੱਤਰ, ਚਾਲੀ ਸਾਲ ਦੀ ਜਵਾਨੀ ਜਿਹੜੀ ਉਹ ਨਹੀਂ ਸਾਂਭੀ ਜਾ ਰਹੀ। ਵੀਹ ਸਾਲ ਦਾ ਜਵਾਨ, ਨੌਜਵਾਨ ਵੀਰ ਭੈਣ ਜਿਹੜੇ ਕਿਰਾਏ ਪੈ ਗਏ ਆ। ਆਓ ਭਾਈ, ਫੋਨ ਨੇ ਸੇਧ ਨਹੀਂ ਦੇਣੀ, ਗੁਰਬਾਣੀ ਨੇ ਸੇਧ ਦੇਣੀ ਆ। ਫੋਨ ਸਾਡਾ ਗੁਰੂ ਨਹੀਂ ਆ, ਗੁਰੂ ਸਾਡਾ ਗੁਰੂ ਬਾਣੀ ਆ। ਗੁਰਬਾਣੀ ਪੜ੍ਹੀਏ, ਗੁਰੂ ਦੇ ਸਿਧਾਂਤ ਨੂੰ ਜਾਣੀਏ ਤੇ ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਉਸ ਹੁਕਮ ਦੇ ਵਿੱਚ ਅਸੀਂ ਵੀ ਰਹੀਏ ਤਾਂ ਜੋ ਗੁਰੂ ਸਾਹਿਬ ਦੀਆਂ ਖੁਸ਼ੀਆਂ ਮਿਲਣ।
ਕਿਸੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਕਿਹਾ, ਕਹਿੰਦੇ ਮਹਾਰਾਜ, ਚਾਰ ਪੁੱਤਰ ਸਨ, ਉਹਨਾਂ ਵਿੱਚੋਂ ਇੱਕ ਤੇ ਰੱਖਦੇ, ਤੁਹਾਡੀ ਬੰਸ਼ ਰਹਿੰਦੀ। ਅੱਜ ਹਰ ਕੋਈ ਚਾਹੁੰਦਾ ਮੇਰੀ ਬੰਸ਼ ਰਵੇ। ਮਹਾਰਾਜ ਕਹਿੰਦੇ ਇੱਕੋ ਹੀ ਰੱਖਿਆ। ਕਹਿੰਦੇ ਮਹਾਰਾਜ ਸਮਝ ਨਹੀਂ ਆਈ। ਮਹਾਰਾਜ ਕਹਿੰਦੇ ਮੇਰਾ ਨਾਤੀ ਪੁੱਤਰ ਖਾਲਸਾ ਹੈ।
ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ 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 ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਵਾਲੇ ਸੁੱਚਿਆਂ ਕਿਰਦਾਰਾਂ ਵਾਲੇ, ਵੰਡਦੇ ਨੇ ਰਹਿੰਦੇ ਸਦਾ ਪਿਆਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਤਾਂ ਦਿਲ ਦੀਆਂ ਉੱਚਿਆਂ ਦਰਬਾਰਾਂ ਵਾਲੇ, ਸੁੱਚਿਆਂ ਕਿਰਦਾਰਾਂ ਵਾਲੇ, ਵੰਡਦੇ ਨੇ ਰਹਿੰਦੇ ਸਦਾ ਪਿਆਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਤਾਂ ਦਿਲ ਦੀਆਂ
ਜਾਵੇ ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਜੋ ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਕੌਮ ਦਾ ਪਿਆਰ ਰੋਮ ਰੋਮ ਰਚਿਆ ਹਿਰਦੇ ਵਿਸ਼ਾਲ ਤੇ, ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ। ਕੌਮ ਦਾ ਪਿਆਰ ਰੋਮ ਰੋਮ ਰਚਿਆ, ਕੌਮ ਦਾ ਪਿਆਰ ਰੋਮ ਰੋਮ ਰਚਿਆ ਹਿਰਦੇ ਵਿਸ਼ਾਲ ਤੇ, ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ। ਆਪਣੇ ਪਿਆਰਿਆਂ ਚ ਬਾਜਾਂ ਵਾਲਾ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਵੱਜਦੇ ਨਗਾਰਿਆਂ ਚ, ਜੀਵੇ ਜੈਕਾਰਿਆਂ ਚ, ਆਪਣੇ ਪਿਆਰਿਆਂ ਚ ਬਾਜਾਂ ਵਾਲਾ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ।
ਕਰਦਾ ਹੈ, ਸਹਿਜ ਪਾਠ ਕਰਦਾ ਹੈ, ਗੁਰਬਾਣੀ ਕੀਰਤਨ ਕਰਦਾ ਹੈ, ਗੁਰਬਾਣੀ ਕੀਰਤਨ ਸੁਣਦਾ ਹੈ, ਉਹ ਇਹ ਗੱਲ ਯਾਦ ਰੱਖੇ, ਉਹਦਾ ਉਦਮ ਨਹੀਂ, ਉਹ ਧੁਰ ਦਰਗਾਹ ਤੋਂ ਮੱਥੇ ਤੇ ਲੇਖ ਲਿਖਾ ਕੇ ਆਇਆ ਤਾਂ ਉਹ ਸ਼ਬਦ ਨਾਲ ਜੁੜਿਆ। ਜਿਹੜਾ ਬੰਦਾ ਨਿਤਨੇਮ ਕਰਦਾ ਹੈ, ਸਹਿਜ ਪਾਠ ਕਰਦਾ ਹੈ, ਗੁਰਬਾਣੀ ਕੀਰਤਨ ਕਰਦਾ ਹੈ, ਗੁਰਬਾਣੀ ਕੀਰਤਨ ਸੁਣਦਾ ਹੈ, ਉਹ ਇਹ ਗੱਲ ਯਾਦ ਰੱਖੇ, ਉਹਦਾ ਉਦਮ ਨਹੀਂ, ਉਹ ਧੁਰ ਦਰਗਾਹ ਤੋਂ ਮੱਥੇ ਤੇ ਲੇਖ ਲਿਖਾ ਕੇ ਆਇਆ ਤਾਂ ਉਹ ਸ਼ਬਦ ਨਾਲ ਜੁੜਿਆ।
गुरु गोबिंद सिंह जी सिख कम्युनिटी के दसवें और सबसे आखिरी गुरु है और उन्होंने खालसा पंथ ट्रेडिशन की शुरुआत की थी सोलहवीं सेंचुरी में, जिसको हम New Era in Sikh history भी बोल सकते हैं। क्योंकि गुरु गोबिंद सिंह जी ने ही हर सिख को एक यूनिक आइडेंटिटी दी है, इसीलिए आज सिख सर पर केश रखते हैं और पग पहनते हैं। एंड उन्हीं की वजह से सिख मैन अपने नाम में सिंह ऐड करते हैं, मतलब लायन, और सिख वुमन कौर ऐड करती है, यानी प्रिंसेस। प्लस उन्होंने अपने देश और धर्म के लिए अपनी और अपने चारों बेटों की कुर्बानी दे दी। ऑल्सो वो एक poet, saint, scholar and warrior थे। ਚਿੜੀਆਂ ਨਾਲ ਮੈਂ ਬਾਜ਼ ਲੜਾਵਾਂ, ਗੀਦੜਾਂ ਤੋਂ ਮੈਂ ਸ਼ੇਰ ਬਣਾਵਾਂ, ਸਵਾ ਲੱਖ ਸੇ ਇੱਕ ਲੜਾਵਾਂ, ਤਬੇ ਗੋਬਿੰਦ ਸਿੰਘ ਨਾਮ ਕਹਾਵਾਂ। तो
ਵਾਲਾ ਹੈ ਜਿਹੜਾ ਗੁਰੂ ਦੀ ਸ਼ਰਨ ਗਿਆ, ਗੁਰੂ ਅੱਗੇ ਝੋਲੀ ਅੱਡੀ, ਗੁਰੂ ਨੇ ਨਾਮ ਦੀ ਬਰਕਤ ਨਾਲ ਝੋਲੀ ਭਰ ਦਿੱਤੀ ਔਰ ਐਸੀ ਕਿਰਪਾ ਹੋ ਗਈ, ਕਹਿੰਦੇ ਉਹਦਾ ਮੰਗਣਾ ਹੀ ਮੁੱਕ।
ਉਹ ਪੱਗ ਬੰਨੀ ਤੋਂ ਪ੍ਰਾਊਡ ਬੜਾ ਹੁੰਦਾ ਓ ਸਿਰ ਉੱਤੇ ਤਾਜਾਂ ਵਾਲਿਆ।
ਬਾਬਾ ਜੀ, ਆਪਾਂ ਸੇਵਾ ਕਰਦੇ ਨੂੰ ਕਿੰਨੇ ਸਾਲ ਹੋ ਗਏ ਜੀ?
ਆਹ ਸਤਾਰਵਾਂ ਹੋ ਜਾਂਦਾ ਹੁਣ।
ਸਤਾਰ੍ਹਵਾਂ ਸਾਲ 'ਚ ਹੋ ਗਏ ਜੀ।
ਹਾਂ,
ਅੱਛਾ, ਐਸੀ ਜਗ੍ਹਾ 'ਤੇ?
ਐਸੀ ਜਗ੍ਹਾ।
ਚਲੋ ਜੀ, ਬਹੁਤ ਕਿਰਪਾ ਹੈ। ਹਾਂਜੀ ਬਾਬਾ ਜੀ।
ਪਹਿਲਾਂ ਮੈਂ ਪਿੰਡੋਂ ਜਾਂਦਾ ਹੁੰਦਾ ਸੀ ਤੁਰ ਕੇ ਬਾਬੇ ਦੇਹਰੇ,
ਅੱਛਾ ਜੀ।
ਲੁਧਿਆਣੇ ਰਾਤ ਕੱਟ ਲੈਣੀ, ਪਿੰਡ ਇਸੜੂ ਮੇਰਾ।
ਠੀਕ ਹੈ, ਠੀਕ ਹੈ ਜੀ।
ਲੁਧਿਆਣੇ ਰਾਤ ਕੱਟ ਲੈਣੀ, ਉੱਥੋਂ ਤੁਰਨਾ ਹੁਸ਼ਿਆਰਪੁਰ 'ਚ ਕੱਟ ਕੱਟ ਲੈਣੀ ਰਾਤ।
ਅੱਛਾ ਜੀ।
ਪੂਰਨਮਾਸੀ ਵਾਲੇ ਦਿਨ ਤੀਏ ਦਿਨ ਉੱਥੇ ਜਾ ਕੇ ਪਹੁੰਚ ਜਾਣਾ ਬਾਬੇ ਦੇਹਰੇ, ਬਾਬਾ ਭਗਵਾਨ ਸਿੰਘ ਦੇ।
ਅ ਅੱਛਾ ਜੀ। ਠੀਕ ਹੈ ਜੀ।
ਇੱਕ ਦਿਨ ਐਸਾ ਹੋਇਆ ਵੀ ਚੱਲ ਤੁਰ ਕੇ ਹੀ ਚੱਲਦੇ ਹਾਂ ਮੁੜ ਕੇ।
ਹੂੰ। ਅੱਛਾ ਜੀ।
ਪਹਿਲਾਂ ਬੱਸ ਚੜ੍ਹੇ ਹੁੰਦੇ ਸੀ, ਫਿਰ ਐਸਾ ਹੋਇਆ ਉੱਥੋਂ ਵੀ ਚੱਲ ਤੁਰ ਕੇ ਜਾ, ਫਿਰ ਅਨੰਦਪੁਰ ਆ ਕੇ ਆਪਣੇ ਠਹਿਰੇ, ਪ੍ਰਸਾਦਾ ਛਕਿਆ, ਫਿਰ ਕੀਰਤਪੁਰ ਆ ਕੇ ਫਿਰ ਪੈ ਗਿਆ ਮੈਂ ਉੱਥੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਫਿਰ ਬੀਬੀ ਹੋਈ ਸੀ ਇੱਕ ਰਣਜੀਤ ਕੌਰ, ਹਰੀ ਚੰਦ ਦੇ ਭੰਡਾਰੇ 'ਤੇ, ਅਤੇ ਉਹ ਕਹਿੰਦੀ ਬਾਬਾ ਜੀ ਫਿਰ ਸੇਵਾ ਕਰ ਲਓ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਮੈਂ ਕਾਹਦੀ ਭਾਈ? ਕਹਿੰਦੀ ਅਸੀਂ ਵੀ ਬੀਬੀ ਮੁਮਤਾਜ਼ ਦੇ ਗੁਰਦੁਆਰੇ ਬੜੀ ਸਾਹਿਬ ਰਹਿੰਦੇ ਹਾਂ।
ਅੱਛਾ ਜੀ।
ਜਦ ਮੈਂ ਕਿਹਾ ਚੱਲ ਬੀਬੀ, ਅਤੇ ਮੈਂ ਫਿਰ ਪਿੰਡ ਨੂੰ ਚਲੇ ਗਿਆ, ਐਡਰੈਸ ਦਿੱਤਾ ਉਹਨੇ, ਪਿੰਡ ਚਲੇ ਗਿਆ।
ਅੱਛਾ ਜੀ।
ਜਦੋਂ ਘਰਦਿਆਂ ਨੇ ਕੱਪੜੇ ਧੋਤੇ ਹਫ਼ਤੇ ਗੱਲ, ਉਹਨੇ ਦੇਖਿਆ ਮੇਰਾ ਐਡਰੈਸ, ਮੈਂ ਉੱਥੋਂ ਫਿਰ ਫਿਰ ਚੱਲ ਚੱਲ ਪਏ ਦਿਨ।
ਹੂੰ ਹੂੰ। ਹੂੰ ਹੂੰ। ਅੱਛਾ ਜੀ।
ਫਿਰ ਭੱਠਾ ਭੱਠਾ ਸਾਹਿਬ ਆ ਕੇ ਰਾਤ ਕੱਟੀ, ਦੂਏ ਦਿਨ ਇੱਥੇ ਆ ਗਈ ਜਦ ਤੇ ਫਿਰ ਮੈਂ ਪਿੰਡ ਮੂੰਹ ਨਹੀਂ ਕੀਤਾ।
ਅੱਛਾ ਜੀ। ਅੱਛਾ ਜੀ।
ਪੰਦਰਾਂ ਨੂੰ ਜਾਂਦੇ ਹੁੰਦੇ ਹਾਂ, ਪੰਦਰਾਂ ਸੋਲਾਂ ਪਿੰਡ ਜਾਂਦੇ ਨੇ ਮਹੀਨੇ ਗੱਲ।
ਅੱਛਾ ਜੀ, ਠੀਕ ਹੈ ਜੀ। ਅਤੇ ਤੁਹਾਡੀ ਫਿਰ ਦੁੱਧ ਦੀ ਸੇਵਾ ਹੈ, ਤੁਸੀਂ ਕਿਹੜੇ ਕਿਹੜੇ ਪਿੰਡਾਂ ਤੋਂ ਦੁੱਧ ਚੱਕਦੇ ਜੀ?
ਸਕੌਟ, ਮਾਜਰੀ, ਹਿਰਦਾਪੁਰ, ਪੁਰਖਾਲੀ ਅਤੇ ਆਹ ਬੜੀ ਆ ਗਈਆਂ ਤਿੰਨ, ਇੱਕ ਭਾਗੇ ਵਾਲੀ ਬੜੀ ਹੋ ਗਈ, ਇੱਕ ਇਹ ਮਾਇਆ ਬੜੀ ਹੋ ਗਈ ਵਿਚਾਲੜੀ, ਇੱਕ ਪਿੱਪਲ ਵਾਲੀ ਬੜੀ ਹੋ ਗਈ ਛੋਟੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇਹ ਇੱਥੋਂ ਦੁੱਧ ਲਿਆ ਕੇ ਫਿਰ ਸਾਢੇ ਨੌ ਵਜੇ ਦਸ ਵਜੇ, ਉਹਦਾ ਪਤਾ ਨਹੀਂ ਕਿਹੜੇ ਵੇਲੇ ਕਿੱਧਰੋਂ ਆ ਜਾਈਏ, ਦੋ ਗਾੜੀ ਦਾ ਕੋਈ ਪਤਾ ਨਹੀਂ, ਟਾਈਮ ਵੀ ਹੋ ਜਾਂਦਾ, ਅੱਗੋਂ ਵੀ ਆ ਸਕਦਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜਦ ਤੇ ਫਿਰ ਸਾਢੇ ਨੌ ਦਸ ਵਜੇ ਤੱਕ ਦੁੱਧ ਲਿਆ ਕੇ ਪ੍ਰਸਾਦਾ ਛਕ ਕੇ ਇਹ ਵਰਤਾਵੇ 'ਤੇ ਬਹਿ ਜਾਂਦੇ ਆ ਕੇ ਪ੍ਰਸਾਦ ਲੈਣ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਪ੍ਰਸ਼ਾਦ ਚਾਰ ਵਜੇ ਤੱਕ ਤੁਹਾਡੀ ਡਿਊਟੀ ਹੈ ਇੱਥੇ।
ਚਾਰ ਵਜੇ ਤੱਕ ਡਿਊਟੀ ਆ ਹੁਣ।
ਠੀਕ ਹੈ ਜੀ। ਆਪਣਾ ਸ਼ੁਭ ਨਾਮ ਕਿਆ ਹੈ ਬਾਬਾ ਜੀ?
ਪ੍ਰੀਤਮ ਸਿੰਘ।
ਪ੍ਰੀਤਮ ਸਿੰਘ ਤੁਹਾਡਾ ਸ਼ੁਭ ਨਾਮ ਹੈ ਤੁਹਾਡਾ।
ਬਾਰੇ ਐਸਾ ਸਮਾਂ ਹੀ ਐਸਾ ਸੀ ਜ਼ਿਆਦਾ ਮੁਰੱਬੇਬੰਦੀ ਦੇ ਅੱਗੋਂ, ਕਿਉਂ ਜਿਹਨੇ ਖੂਹ ਜੋੜ ਲਿਆ ਚੱਲ ਜੋੜ ਲਿਆ, ਸਾਰੀ ਰਾਤ ਖੂਹਾਂ 'ਤੇ ਫਿਰੀ ਜਾਣਾ ਵੀ ਅਸੀਂ ਜੋੜਨਾ ਅਸੀਂ ਜੋੜਨਾ।
ਹੂੰ ਹੂੰ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਬਸ ਜਦ ਇੱਧਰ ਨੂੰ ਲੱਗਣ ਲੱਗ ਗਏ
ਅੱਛਾ ਜੀ। ਚਲੋ, ਬਹੁਤ ਵਧੀਆ ਹੈ।
ਸੇਵਾ। ਇਹ ਪਰਮਾਤਮਾ ਸਭ ਨੂੰ ਜਿਹੀ ਸੇਵਾ ਸਭ ਨੂੰ ਦੇਵੇ, ਆਪਣੇ ਇਮਾਨ 'ਤੇ ਆਪਣੇ ਸਿਦਕ 'ਤੇ ਖੜ੍ਹ ਕੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਬਾਬਾ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।